ਅੱਗੇ ਮੇਰੀ ਮਾਤਾ ਭਾਂਡੇ ਭੁੰਡੇ ਮਾਂਜਦੀ ਸੀ ਵਿਆਹਾਂ ਦੇ ਨਾਲ, ਮੈਂ ਵੀ ਭਾਂਡੇ ਭੁੰਡੇ ਮਜਾਉਂਦਾ ਸੀਗਾ। ਹੁਣ ਮੈਂ ਕਿਤੇ ਜਾਣ ਜੋਗਾ ਨਹੀਂ ਰਿਹਾ, ਕੋਈ ਕੰਮ ਨਹੀਂ ਕਰਨ ਜੋਗਾ ਰਿਹਾ, ਕਿਉਂਕਿ ਹੁਣ ਘਰ ਵਿਪਤਾ ਪੈ ਗਈ ਜ਼ਿਆਦਾ। ਘਰ ਹੋ ਕੇ ਜੇ ਮੈਂ ਕਿਤੇ ਕੰਮ ਜਾਣਾ, ਰੋ ਰੋ ਕੇ ਉੱਦਾਂ ਇਹਨੇ ਮਰ ਜਾਣਾ ਗਾ ਮਗਰੋਂ।
ਇਸ ਵੇਲੇ ਮੌਜੂਦ ਹਾਂ ਸਹੋੜਾ ਦਾ ਪਿੰਡ, ਹਲਕਾ ਮੁਕੇਰੀਆਂ ਦਾ। ਇਹ ਦੱਸਦੀ ਹੈ, ਇਹ ਬੀਤੇ ਦਿਨ ਸਭ ਨੂੰ ਪਤਾ ਹੈ ਕਿ ਦਸੂਆ ਦੇ ਪਿੰਡ ਸੱਗਰਾਂ ਦੇ ਕੋਲ ਕੱਲ ਬੱਸ ਅਤੇ ਕਾਰ ਦੀ ਇੱਕ ਭਿਆਨਕ ਟੱਕਰ ਹੋ ਗਈ ਸੀ, ਜਿਸ ਦੇ ਵਿੱਚ ਤਕਰੀਬਨ 10 ਲੋਕਾਂ ਦੀ ਮੌਤ ਹੋ ਗਈ ਸੀ ਔਰ ਕੁਝ ਸਵਾਰੀਆਂ 30 ਤੋਂ 32 ਜ਼ਖਮੀ ਵੀ ਹੋ ਗਈਆਂ ਸੀ। ਔਰ ਉਸ ਦੇ ਵਿੱਚ ਹੀ ਇੱਕ ਸਹੋੜਾ ਪਿੰਡ ਦੀ ਰਹਿਣ ਵਾਲੀ ਮਾਤਾ ਸੁਹਾਗ ਰਾਣੀ, ਜਿਸ ਦੀ ਇਹ ਮੌਤ ਹੋ ਗਈ ਸੀ। ਇਸ ਵੇਲੇ ਉਹਨਾਂ ਦੇ ਘਰ ਵਿੱਚ ਮੌਜੂਦ ਹੈ। ਦੱਸਦੀ ਹੈ, ਮਾਤਾ ਦੇ ਚਾਰ ਚਾਰ ਘਰ ਦੇ ਜੀ ਨੇ, ਜਿਨ੍ਹਾਂ ਵਿੱਚੋਂ ਇੱਕ ਹੀ ਘਰ ਦੇ ਕਮਾਉਣ ਵਾਲਾ ਵੱਡਾ ਬੇਟਾ ਹੈ ਅਤੇ ਤਿੰਨ ਜੋ ਉਹਨਾਂ ਦੇ ਬੱਚੇ ਨੇ ਉਹ ਅਪਾਹਿਜ ਨੇ। ਦੱਸਦੀ ਹੈ, ਘਰ ਦਾ ਗੁਜ਼ਾਰਾ ਇਹ ਬਹੁਤ ਮੁਸ਼ਕਲ ਹੈ। ਇਹ ਗੱਲਬਾਤ ਵੀ ਕਰ ਲੈਂਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ। ਦੱਸਦੀ ਹੈ, ਬਹੁਤ ਹੀ ਇਹ ਦਰਦਨਾਕ ਸੜਕ ਹਾਦਸਾ ਕੱਲ ਪਿੰਡ ਸੱਗਰਾਂ ਦੇ ਵਿੱਚ ਇਹ ਵਾਪਰਿਆ ਸੀ, ਜਿਸ ਵਿੱਚ ਇਹ 10 ਲੋਕਾਂ ਦੀ ਮੌਤ ਹੋ ਗਈ ਸੀ ਤੇ ਬਾਕੀ ਜ਼ਖਮੀ ਹੋ ਗਏ ਸੀ। ਅਸੀਂ ਇਸ ਟਾਈਮ ਉਹਨਾਂ ਦੇ ਘਰ ਵਿੱਚ ਮੌਜੂਦ ਹਾਂ, ਉਹਨਾਂ ਦੇ ਬੇਟੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਮਾਤਾ ਕੱਲ ਕਿੱਥੇ ਜਾ ਰਹੀ ਸੀ?
ਮਾਤਾ ਭਾਜੀ ਇੱਥੇ ਗੜ੍ਹ ਜਾਣਾ ਹੁਣ ਮੋੜਵੀਂ ਮਕਾਨ। ਮੋੜਵੀਂ ਮਕਾਨ ਇੱਥੋਂ ਸਵੇਰੇ 8 ਕੁ ਵਜੇ ਗਏ, ਇੱਥੋਂ ਨੰਗਲੋਂ ਬੈਠੇ ਬੱਸ 'ਚ, ਕਰਤਾਰ ਬੱਸ 'ਚ। ਕਰਤਾਰ ਬੱਸ ਜਾ ਕੇ ਉੱਥੇ ਸੱਗਰਾਂ ਦੇ ਲਾਗੇ ਜਾ ਕੇ ਸਪੀਡ ਬਹੁਤ ਹੀ ਬੱਸ ਸੀ, ਕਹਿੰਦੇ ਮਤਲਬ ਕੰਟਰੋਲ ਨਹੀਂ ਹੋਇਆ, ਮਤਲਬ ਬੇਕਾਬੂ ਹੋ ਕੇ ਤਾਂ ਗੱਡੀ ਵਿੱਚ ਵੱਜ ਕੇ ਤਾਂ ਘੁੰਮ ਕੇ ਬੱਸ ਡਿੱਗ ਪਈ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਹੈ?
ਮੈਂ ਤਾਂ ਗਿਆ ਦਿਹਾੜੀ ਕੰਮ ਕਰਨ ਗਿਆ ਸੀ ਮੈਂ, ਤੇ ਮੈਨੂੰ ਕਿਸੇ ਦਾ ਮਤਲਬ ਮਾਤਾ ਦਾ ਫੋਨ ਹੀ ਨਾਲ ਗਿਆ, ਤਾਂ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਐਂਬੂਲੈਂਸ ਵਾਲੇ ਨੇ ਕਿ ਮਤਲਬ ਤੁਹਾਡੀ ਮਾਤਾ ਇੱਥੇ ਐਕਸੀਡੈਂਟ ਹੋ ਗਿਆ ਦਸੂਏ, ਤਾਂ ਤੁਸੀਂ ਫਟਾਫਟ ਆ ਜਾਓ ਇੱਥੇ। ਤੇ ਮੈਂ ਉੱਥੇ ਗਿਆ ਤਾਂ ਮਾਤਾ ਉਹਨਾਂ ਦਾ ਬੁਰਾ ਹਾਲ, ਬਾਂਹ ਜਿਹੜੀ ਪੂਰੀ ਪ੍ਰੈਸ ਹੋ ਗਈ ਤੇ ਔਰ ਸਿਰ ਦੇ ਵਿੱਚ ਬਲੱਡ ਨਿਕਲਦਾ, ਬਾਂਹ 'ਚ ਬਲੱਡ ਨਿਕਲਦਾ ਪਿਆ ਸੀਗਾ, ਮਤਲਬ ਜ਼ਿਆਦਾ ਸੀਰੀਅਸ ਹੋ ਗਈ ਉਹਲੇ, ਇੰਨੀ ਹਾਲਤ ਖਰਾਬ ਹੋ ਗਈ, ਮਤਲਬ ਉਹ ਕਹਿੰਦੇ ਕਿ ਅੱਗੇ ਲੈਣੇ ਪੈਣਾ।
ਫਿਰ ਤੁਸੀਂ ਅੱਗੇ ਕਿਤੇ ਲੈ ਕੇ ਗਏ ਮਾਤਾ ਨੂੰ?
ਹਾਂ, ਉਹਨਾਂ ਫਿਰ ਉਹਨਾਂ ਨੇ ਕਰ ਦਿੱਤਾ ਫਿਰ ਰੈਫਲ ਨੂੰ ਸ੍ਰੀ ਰਾਮ ਹੋਸਪਿਟਲ ਜਲੰਧਰ। ਜਲੰਧਰ ਦਿੱਤਾ ਉਹਨਾਂ ਅੰਦਰ 5 ਕੁ ਮਿੰਟ ਪਾਪਾ ਜੀ ਉੱਥੇ ਰੱਖਿਆ ਤਾਂ 5 ਮਿੰਟ ਬਾਅਦ ਮੇਰੀ ਮਾਤਾ ਦੀ ਡੈਥ ਹੋ ਗਈ।
ਕੀ ਲੱਗਦਾ ਕਾਰਨ ਦਾ ਕੀ ਪਤਾ, ਡਰਾਈਵਰ ਦੀ ਗਲਤੀ ਸੀਗੀ ਜਾਂ ਬੱਸ ਤੇਜ਼ ਸੀ ਜਾਂ ਸਵਾਰੀਆਂ ਜ਼ਿਆਦਾ ਸੀ?
ਭਾਈ ਜਿਹਨੂੰ ਵੀ ਅਸੀਂ ਪੁੱਛਿਆ, ਕਹਿੰਦੇ ਕਿ ਬੱਸ ਬਹੁਤ ਤੇਜ਼ ਹੈਗੀ, ਕਰਤਾਰ ਬੱਸ ਬਹੁਤ ਤੇਜ਼ ਚਲਾਉਂਦਾ ਪਿਆ ਇਹ। ਭਾਈ ਕਸੂਰ ਤਾਂ ਫਿਰ ਬੱਸ ਵਾਲੇ ਦਾ ਹੋਇਆ, ਬੱਸ ਵਾਲਿਆਂ ਦਾ ਕਸੂਰ ਕਰਤਾ। ਜਿਹੜੇ ਸਾਡੀ ਮਾਂ ਚੱਲ ਗਈ, ਜਿਹੜਾ ਉਹ ਕਿੱਥੋਂ ਲੈਣੀ ਹੈ ਮਾਂ ਆਪਣੀ? ਉਹ ਸਾਨੂੰ ਲੱਭਣੀ ਮਾਂ? ਸਾਨੂੰ ਸਾਡੀ ਮਾਂ ਨਹੀਂ ਲੱਭਣੀ ਹੁਣ। ਉਹੀ ਸਾਡਾ ਸਹਾਰਾ ਸੀ ਇੱਕੋ ਹੀ, ਉਹ ਵੀ ਸਾਡਾ ਸਹਾਰਾ ਖੋ ਲਿਆ।
ਇਹ ਵੀ ਹੈ ਵੀ ਘਰ ਵਿੱਚ ਤਿੰਨ ਬੱਚੇ ਨੇ, ਅਪਾਹਜ ਨੇ, ਮਾਤਾ ਹੀ ਥੋੜਾ ਘਰ ਦਾ ਕੰਮ ਕਾਰ ਕਰਦੀ ਸੀ, ਉਹ ਤੁਸੀਂ ਵੀ ਦਿਹਾੜੀ ਤੱਪਾ ਕਰਦੇ ਸੀ, ਪਰ ਹੁਣ ਕਿਵੇਂ ਚੱਲੇਗਾ ਘਰ ਦਾ ਗੁਜ਼ਾਰਾ?
ਹੁਣ ਭਾਜੀ ਦਿੱਕਤ ਬਹੁਤ ਹੈ ਕਿ ਮੇਰੀ ਮਾਤਾ ਭਾਂਡੇ ਭੁੰਡੇ ਮਾਂਜਦੀ ਸੀ ਵਿਆਹਾਂ ਦੇ ਨਾਲ, ਮੈਂ ਵੀ ਭਾਂਡੇ ਭੁੰਡੇ ਮਜਾਉਂਦਾ ਸੀਗਾ। ਹੁਣ ਮੈਂ ਕਿਤੇ ਜਾਣ ਜੋਗਾ ਨਹੀਂ ਰਿਹਾ, ਕੋਈ ਕੰਮ ਨਹੀਂ ਕਰਨ ਜੋਗਾ ਰਿਹਾ, ਕਿਉਂਕਿ ਹੁਣ ਘਰ ਵਿਪਤਾ ਪੈ ਗਈ ਜ਼ਿਆਦਾ। ਘਰ ਹੋ ਕੇ ਜੇ ਮੈਂ ਕਿਤੇ ਕੰਮ ਜਾਣਾ, ਰੋ ਰੋ ਕੇ ਉੱਦਾਂ ਇਹਨੇ ਮਰ ਜਾਣਾ ਗਾ ਮਗਰੋਂ।
ਕਿਉਂਕਿ ਮਾਂ ਦਾ ਦੁੱਖ ਬੜਾ ਹੁੰਦਾ ਹੈਗਾ, ਉਹਨਾਂ ਨੇ ਰੋ ਰੋ ਕੇ ਮਾਂ ਨੂੰ ਚੇਤਾ ਕਰਕੇ ਦੁਪਹਿਰ ਨੂੰ ਵੀ ਰੋਣਾ, ਸ਼ਾਮਾਂ ਨੂੰ। ਮੈਂ ਛੱਡ ਕੇ ਕਿਤੇ ਨਹੀਂ ਜਾ ਸਕਦਾ ਉਹਨਾਂ ਨੂੰ। ਹੁਣ ਮੈਂ ਇੰਨਾ ਵੈਸਾ ਬੱਝਿਆ, ਮੈਂ ਕਿਤੇ ਛੱਡ ਕੇ ਨਹੀਂ ਜਾ ਸਕਦਾ ਉਹਨਾਂ ਨੂੰ।
ਤੁਹਾਡੇ ਪਿਤਾ ਵੀ ਦੀ ਪਹਿਲੇ ਮੌਤ ਹੋ ਚੁੱਕੀ, ਹੁਣ ਮਾਤਾ ਵੀ ਚਲੇ ਗਏ ਨੇ। ਲੱਗਦਾ ਨਹੀਂ ਕਿਤੇ ਦੁੱਖਾਂ ਦਾ ਪਹਾੜ ਤੁਹਾਡੇ ਪਰਿਵਾਰ ਟੁੱਟਿਆ ਹੈ?
ਹਾਂ, ਦੁੱਖਾਂ ਦਾ ਪਹਾੜ ਤਾਂ ਠੀਕ ਹੈ। ਪਹਿਲਾਂ ਮੇਰਾ ਪਿਓ ਚਲ ਗਿਆ, ਉਹ ਸਹਾਰਾ, ਹੁਣ ਮੇਰੀ ਮਾਂ ਦਾ ਸਹਾਰਾ ਹੈਗਾ, ਉਹ ਵੀ ਹੁਣ ਖਤਮ ਹੋ ਗਿਆ। ਹੁਣ ਮੈਨੂੰ ਕਿਤੇ ਉਮੀਦ ਹੈ ਨਹੀਂ ਕਿ ਮੈਨੂੰ ਕੋਈ ਮਤਲਬ ਉਮੀਦ ਨਹੀਂ ਜਾਪਦੀ ਪਈ ਮੈਨੂੰ ਕੋਈ ਕੰਮ ਦੀ ਉਮੀਦ ਵੀ ਨਹੀਂ ਜਾਪਦੀ ਪਈ। ਕੰਮ ਜੇ ਕਰਨ ਜਾਵਾਂ, ਘਰ ਦਾ ਸਿਸਟਮ ਖਰਾਬ ਹੋ ਜਾਂਦਾ।
ਅਸੀਂ ਪਹਿਲੇ ਵੀ ਤੁਹਾਡੇ ਘਰ ਆਏ ਸੀ ਤੁਹਾਡੇ ਕਰਨ ਵਾਸਤੇ। ਉਸ ਟਾਈਮ ਤੁਸੀਂ ਬੱਚਿਆਂ ਨੂੰ ਚੁੱਕ ਚੁੱਕ ਕੇ ਬਾਹਰ ਲੈਟਰਨ ਬਾਥਰੂਮ ਲੈਂਦੇ ਸੀ। ਉਸ ਤੋਂ ਬਾਅਦ ਤੁਸੀਂ ਕੰਮ ਤੇ ਚਲੇ ਜਾਂਦੇ ਸੀ, ਤੁਹਾਡੀ ਮਾਤਾ ਮਗਰ ਦੇਖਦੀ ਸੀ। ਪਰ ਲੱਗਦਾ ਨਹੀਂ ਹੁਣ ਤੁਸੀਂ ਘਰ ਤੋਂ ਕਿਤੇ ਬਾਹਰ ਜਾਣੇ ਜੋਗੇ ਨਹੀਂ ਕੰਮ ਕਾਰ ਵਾਸਤੇ?
ਮੇਰੀ ਮਾਤਾ ਵੀ ਚਲੋ ਕਰਦੀ, ਘਰ ਵਾਲੇ ਵੀ ਕਰਦੇ ਸੀ ਕੰਮ ਉਹਦਾ, ਐਵੇਂ ਕਹਿੰਦੇ ਕਹਿਣਾ, ਪਰ ਮੈਂ ਹੁਣ ਸਵੇਰੇ ਲੈਟਰਿਨ ਬਾਥਰੂਮ ਕਰਾ ਕੇ ਨਹਾਉਣਾ ਧੋਣਾ ਘਰ ਵਾਲੀ ਨੇ, ਤੇ ਫਿਰ ਉਸ ਤੋਂ ਬਾਅਦ ਮੈਂ ਕੰਮ ਚੱਲ ਜਾਂਦਾ ਸੀ, ਕਿਉਂਕਿ ਮਾਤਾ ਵੀ ਨਾਲ ਮਾੜਾ ਮੋਟਾ ਘਰ ਦਾ ਕੰਮ ਕਰ ਲੈਂਦੀ। ਹੁਣ ਸਾਰਾ ਘਰ ਕੰਮ ਜਿਹੜਾ ਘਰ ਵਾਲੇ ਦੇ ਸਿਰ 'ਤੇ ਪੈ ਗਿਆ। ਮੈਂ ਹੁਣ ਘਰ ਕਰਾਂਗਾ, ਨਾਲ ਜਨਾਨੀ ਨਾਲ ਆਪਣੇ ਕੰਮ ਕਰਾਂਗਾ, ਹੁਣ ਬਾਹਰ ਦਾ ਕਰਾਂਗਾ।
ਹੁਣ ਕੋਈ ਅਧਿਕਾਰੀ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਐਮਐਲਏ ਜਾਂ ਕੋਈ ਆਇਆ ਘਰ ਵਿੱਚ? ਅੱਜ ਸੰਸਕਾਰ ਵੀ ਕੀਤਾ ਮਾਤਾ ਦਾ।
ਭਾਜੀ, ਕੋਈ ਨਹੀਂ ਇੱਥੇ ਆਇਆ, ਨਾ ਐਮਐਲਏ ਆਇਆ, ਨਾ ਕੋਈ ਵੀ ਨਹੀਂ ਇੱਥੇ ਮੇਰੇ ਘਰ ਆਇਆ। ਸਾਰਿਆਂ ਨੂੰ ਪਤਾ ਕਿ ਮੇਰੇ ਭੈਣ ਭਰਾ ਹੈਂਡੀਕੈਪ ਹੈ, ਮਤਲਬ ਘਰੋਂ ਗਰੀਬ ਹੈਗੇ, ਇਹਨਾਂ ਦੇ ਹਾਲਾਤ ਖਰਾਬ ਹੈ, ਇੱਥੇ ਕੋਈ ਨਹੀਂ ਵੜਿਆ।
ਬੱਚਿਆਂ ਨੂੰ ਪਤਾ ਕਿ ਮਾਤਾ ਦੀ ਡੈਥ ਹੋ ਗਈ ਹੈ?
ਬੱਚੇ ਭਾਜੀ ਦੋ ਤਾਂ ਵਿਚਾਰੇ ਬਿਲਕੁਲ ਹੀ ਮਤਲਬ ਪਤਾ ਨਹੀਂ ਲੱਗਦਾ ਉਹਨਾਂ ਨੂੰ ਮਰੇ ਕਿ ਨਹੀਂ ਮਰੇ, ਪਰ ਉਹਨਾਂ ਦੋ ਤੋਂ ਥੋੜ੍ਹੇ ਦਿਨਾਂ ਬਾਅਦ ਪਤਾ ਲੱਗਣਾ ਉਹਨਾਂ ਨੂੰ ਕਿ ਲੈ ਵੀ ਖਤਮ ਹੋ ਗਈ। ਜਿਹੜੀ ਵੱਡੀ ਕੁੜੀ ਹੈ, ਕੱਲ੍ਹ ਦੀ ਰੋਂਦੀ ਉਹ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋਲ ਮੈਂ ਇਹੀ ਮੰਗ ਕਰਦਾ, ਚੱਲ ਜੋ ਤਾਂ ਹੁਣ ਮਾਤਾ ਮੇਰੀ ਤਾਂ ਵਾਪਸ ਤਾਂ ਆਉਣੀ ਨਹੀਂ ਹੁਣ। ਹੁਣ ਮੈਨੂੰ ਕਿਤੇ ਮਾੜੇ ਮੋਟੇ ਕੋਈ ਕਮਾਈ ਦਾ ਸਾਧਨ ਹੀ ਦੇ ਦਿਓ, ਕੋਈ ਮਾੜਾ ਚਪੜਾਸੀ ਚਪੜੂਸੀ ਨੌਕਰੀ ਦਵਾ ਦਿਓ। ਇਹੀ ਮੈਂ ਸਰਕਾਰ ਅੱਗੇ ਉਮੀਦ ਕਰਦਾ।
ਰਾਣੀ।
ਹਾਂਜੀ, ਮੇਰੀ ਸੱਸ ਲੱਗਦੀ ਹੈ।
ਇਹ ਮਾਤਾ ਦੀ ਮੌਤ ਹੋਈ ਹੈ?
ਹਾਂਜੀ। ਘਰੋਂ ਭਾਜੀ ਬੜੇ ਸੋਹਣੇ ਗਏ ਆ, ਨਹਾ ਧੋ ਕੇ ਗਏ। ਕਹਿੰਦੇ ਮੈਂ ਜਾਣਾ ਮੁੜ ਮੈਂ ਪਹਿਲਾਂ ਮੈਨੂੰ ਕਹਿੰਦੇ ਤੁਸੀਂ ਚੱਲ ਜਾਓ, ਫਿਰ ਕਹਿੰਦੀ ਨਹੀਂ ਮੈਂ ਜਾਂਦੀ ਹਾਂ। ਕਹਿੰਦੇ ਤੂੰ ਮੰਮੀ ਸਿਆਣੀ ਪਿਆਣੀ, ਤੁਸੀਂ ਜਾਓ। ਮੰਮੀ ਹੁਣੇ ਤੇ ਨਹਾਤੇ ਧੋਤੇ ਗਏ, ਘਰੋਂ ਬੜੇ ਸੋਹਣੇ ਗਏ ਆ। ਪਰ ਅੱਧੇ ਘੰਟੇ ਬਾਅਦ ਪਤਾ ਲੱਗਿਆ ਵੀ ਕਰਤਾਰ ਬੱਸ ਦਾ ਐਕਸੀਡੈਂਟ ਹੋ ਗਿਆ। ਪਰ ਜਿਹਨੂੰ ਵੀ ਪੁੱਛਿਆ, ਉਹਨਾਂ ਨੇ ਇਹੀ ਗੱਲ ਦੱਸੀ ਹੈ ਵੀ ਬੱਸ ਨੰਗਲੋਂ ਵੀ ਭਰੀ ਹੋ ਗਈ ਭਾਜੀ, ਸਵਾਰੀਆਂ ਸਾਰੀਆਂ ਖੜ੍ਹੀਆਂ ਸੀਗੀਆਂ ਇੱਥੇ। ਬੱਸ ਬਹੁਤ ਓਵਰਫਲੋ ਸੀਗੀ ਅਤੇ ਇੱਕ ਬੱਸ ਤੇਜ਼ ਬਹੁਤ ਚੱਲਦੀ ਪਈ ਸੀ। ਅਤੇ ਹੁਣ ਸਾਨੂੰ ਕਹਿੰਦੇ ਪਏ ਵੀ 2 ਲੱਖ ਰੁਪਏ ਮਿਲਣਾ। ਉਹ 2 ਲੱਖ ਨਾਲ ਅਸੀਂ ਕੀ ਕਰਾਂਗੇ ਭਾਜੀ? ਸਾਡੇ ਬੱਚੇ ਤਿੰਨ ਹੈਂਡੀਕੈਪ ਹੈ, ਮੇਰੇ ਤਿੰਨ ਖੁਦ ਬੱਚੇ ਮੇਰੇ ਆਪਣੇ ਹੈ। ਹੁਣ ਇਕੱਲੇ ਕਮਾਉਣੇ ਵਾਲੇ, ਹੁਣ 2 ਲੱਖ ਨਾਲ ਤੁਸੀਂ ਦੱਸੋ ਵੀ ਗੁਜ਼ਾਰਾ ਹੁੰਦਾ ਉਹਦੇ ਨਾਲ?
ਗੁਜ਼ਾਰਾ।
ਨਿਆਣੇ ਨੁਹਾਉਣੇ ਧੁਆਉਣੇ, ਕੱਪੜਾ ਲੀੜਾ ਵੀ ਪਾਉਣਾ ਨਿਆਣਿਆਂ ਨੂੰ, ਰੋਟੀ ਪਾਣੀ ਵੀ ਤਿੰਨ ਟਾਈਮ ਉਹਨਾਂ ਨੂੰ ਖਵਾਉਣਾ ਅਸੀਂ। ਤਿੰਨ ਟਾਈਮ ਰੋਟੀ ਨਿਆਣਿਆਂ ਨੂੰ ਖਵਾਈ ਦੀ ਅਸੀਂ, ਨੁਹਾਉਣਾ ਵੀ, ਕੱਪੜੇ ਵੀ ਦੇਣੇ ਉਹਨਾਂ ਨੂੰ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਦੇਣੀ ਉਹਨਾਂ ਨੂੰ? ਦਵਾਈ ਵੀ ਚਾਹੀਦੀ। 2 ਲੱਖ ਨਾਲ ਕੀ ਹੁੰਦਾ ਅੱਜ ਕੱਲ੍ਹ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਮੇਰੇ ਘਰ ਵਾਲੇ ਨੂੰ ਨੌਕਰੀ ਦਿੱਤੀ ਜਾਵੇ ਮਾੜੀ ਮੋਟੀ, ਜਿਹੜਾ ਘਰ ਬਹਿ ਕੇ ਗੁਜ਼ਾਰਾ ਕਰ ਸਕੇ।